ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਰਦੀ ਹੋਵੇ ਚਾਹੇ ਗਰਮੀ ਹੋਵੇ, ਸਵੇਰ ਦੇ ਨਾਸ਼ਤੇ ਵਿੱਚ ਪਰੌਂਠੇ ਨਾ ਹੋਣ ਤਾਂ ਨਾਸ਼ਤਾ ਅਧੂਰਾ। ਪਰ ਕਾਫੀ ਉਹ ਵੀ ਨੇ ਜਿਹੜੇ ਕਿ ਗਰਮੀ ਵਿੱਚ ਪਰੌਂਠੇ ਖਾਣੇ ਛੱਡ ਦਿੰਦੇ ਆ ਕਿ ਇਹਨਾਂ ਤੇ ਜ਼ਿਆਦਾ ਘਿਓ ਲੱਗਿਆ ਹੁੰਦਾ ਹੈ, ਤਲੇ ਹੁੰਦੇ ਆ, ਜਾਂ ਫਿਰ ਆਲੂ ਦੇ ਪਰੌਂਠੇ ਜਿਹੜੇ ਕਿ ਗਰਮੀ ਵਿੱਚ ਕਹਿ ਦਿੰਦੇ ਆ ਵਧੀਆ ਨਹੀਂ ਬਣਦੇ, ਇਹਦੀ ਸਟਫਿੰਗ ਵਧੀਆ ਨਹੀਂ ਬਣਦੀ ਕਿਉਂਕਿ ਇਹ ਢਿੱਲੇ ਜਿਹੇ ਹੋ ਜਾਂਦੇ ਆ। ਅੱਜ ਆਪਾਂ ਬਹੁਤ ਹੀ ਮਜ਼ੇਦਾਰ ਤੇ ਬਹੁਤ ਆਸਾਨ ਤਰੀਕੇ ਨਾਲ ਆਲੂ ਦਾ ਪਰੌਂਠਾ ਬਣਾਵਾਂਗੇ। ਇਹਨੂੰ ਆਪਾਂ ਘਿਓ ਲਗਾ ਕੇ ਵੀ ਬਣਾਵਾਂਗੇ ਤੇ ਘਿਓ ਤੋਂ ਬਗੈਰ ਵੀ ਬਣਾਵਾਂਗੇ, ਤੇ ਜਦੋਂ ਤੁਸੀਂ ਇਹਨੂੰ ਹੱਥਾਂ ਵਿੱਚ ਫੜੋਗੇ ਇੰਨਾ ਜ਼ਿਆਦਾ ਸੌਫਟ ਹੋਊਗਾ ਕਿ ਤੁਹਾਨੂੰ ਯਕੀਨ ਨਹੀਂ ਆਉਣਾ। ਤੇ ਬਣਾਉਣਾ ਇੰਨਾ ਜ਼ਿਆਦਾ ਆਸਾਨ ਹੈ ਕਿ ਹਰ ਕੋਈ ਬਣਾ ਸਕਦਾ, ਜਿਹੜਾ ਆਲੂ ਦੇ ਪਰੌਂਠੇ ਕਦੇ ਨਹੀਂ ਬਣਾਏ ਉਹ ਵੀ ਆਰਾਮ ਨਾਲ ਬਣਾਊਗਾ। ਤਾਂ ਇਹਦੇ ਲਈ ਆਪਾਂ ਪੰਜ ਛੇ ਲਏ ਉਬਲੇ ਹੋਏ ਆਲੂ। ਸਾਰੇ ਆਲੂਆਂ ਨੂੰ ਆਪਾਂ ਚੰਗੀ ਤਰ੍ਹਾਂ ਗ੍ਰੇਟ ਕਰ ਲਿਆ, ਇਹਦੇ ਵਿੱਚ ਕੋਈ ਗੱਠ ਵਗੈਰਾ ਬਿਲਕੁਲ ਨਹੀਂ ਰਹਿਣੀ ਚਾਹੀਦੀ, ਇਸ ਗੱਲ ਦਾ ਤੁਸੀਂ ਧਿਆਨ ਰੱਖਣਾ। ਫਿਰ ਲਿਆ ਆਪਾਂ ਇੱਕ ਪਿਆਜ਼, ਉਹਨੂੰ ਵੀ ਉਸੇ ਤਰੀਕੇ ਨਾਲ ਗ੍ਰੇਟ ਕੀਤਾ। ਚਾਹੇ ਪਿਆਜ਼ ਨੂੰ ਤੁਸੀਂ ਚੌਪ ਕਰ ਲਿਓ, ਤੁਹਾਡੀ ਮਰਜ਼ੀ, ਪਾਉਣਾ ਪਾਇਓ, ਨਹੀਂ ਤੁਸੀਂ ਸਕਿਪ ਕਰ ਦਿਓ। ਉਸ ਤੋਂ ਬਾਅਦ ਜੀ ਆਪਾਂ ਹੱਥਾਂ ਨਾਲ ਚੰਗੀ ਤਰ੍ਹਾਂ ਆਲੂਆਂ ਨੂੰ ਮਸਲ ਜੇ ਲਵਾਂਗੇ, ਤਾਂ ਕਿਉਂਕਿ ਆਪਾਂ ਤੁਹਾਨੂੰ ਪਹਿਲੇ ਹੀ ਕਿਹਾ ਇਹਦੇ ਵਿੱਚ ਗੱਠ ਹੈ ਜਿਹੜੀ ਬਿਲਕੁਲ ਨਹੀਂ ਹੋਣੀ ਚਾਹੀਦੀ। ਕਈ ਵਾਰੀ ਬੱਚੇ ਆਪਣੇ ਬਾਹਰ ਪੜ੍ਹਨ ਜਾਂਦੇ ਆ, ਇਕੱਲੇ ਹੁੰਦੇ ਆ, ਤਾਂ ਇਸ ਤਰੀਕੇ ਨਾਲ ਆਲੂ ਦੇ ਪਰੌਂਠੇ ਬਣਾ ਕੇ ਆਰਾਮ ਨਾਲ ਖਾ ਸਕਦੇ ਆ, ਕਿਉਂਕਿ ਜ਼ਿਆਦਾ ਸਟਫਿੰਗ ਵਾਲੇ ਪਰੌਂਠੇ ਕਈ ਵਾਰ ਬੱਚਿਆਂ ਨੂੰ ਬਣਾਉਣ ਵਿੱਚ ਦਿੱਕਤ ਆਉਂਦੀ ਹੈ। ਉਸ ਤੋਂ ਬਾਅਦ ਆਪਾਂ ਲਈਆਂ ਜੀ ਦੋ ਤਿੰਨ ਹਰੀਆਂ ਮਿਰਚਾਂ। ਫਿਰ ਆਪਾਂ ਰੰਗ ਲਈ ਲਵਾਂਗੇ ਹਲਦੀ। ਹਲਦੀ ਪਾਉਣੀ ਹੈ ਤੁਸੀਂ ਪਾ ਸਕਦੇ ਹੋ, ਨਹੀਂ ਇਹਨੂੰ ਸਕਿਪ ਕਰ ਦਿਓ, ਵੈਸੇ ਜ਼ਰੂਰ ਪਾਇਓ ਕਿਉਂਕਿ ਪਰੌਂਠੇ ਦਾ ਕਲਰ ਇਹਦੇ ਨਾਲ ਬੜਾ ਹੀ ਵਧੀਆ ਆਉਂਦਾ। ਫਿਰ ਆਪਾਂ ਪਾਇਆ ਇਹਦੇ ਵਿੱਚ ਨਮਕ, ਜੀਰਾ ਪਾਊਡਰ, ਬਿਲਕੁਲ ਥੋੜ੍ਹਾ ਜਿਹਾ ਪਾਵਾਂਗੇ ਅਮਚੂਰ ਪਾਊਡਰ, ਜਿਹਨੂੰ ਮੈਂਗੋ ਪਾਊਡਰ ਕਹਿ ਦਿੰਦੇ, ਜ਼ਰੂਰ ਪਾਇਓ, ਪਰੌਂਠਾ ਬੜਾ ਹੀ ਇਹਦੇ ਨਾਲ ਚਟਪਟਾ ਬਣਦਾ। ਉਸ ਤੋਂ ਬਾਅਦ ਪਾਈਏ ਤਿੱਖੀ ਮਿਰਚ, ਫਿਰ ਪਾਇਆ ਧਨੀਆ ਪਾਊਡਰ। ਇਹ ਮਸਾਲੇ ਸਾਰੇ ਆਪਣੀ ਜ਼ਰੂਰਤ ਦੇ ਅਨੁਸਾਰ ਪਾਇਓ, ਜਿਹੜੀ ਚੀਜ਼ ਕਿਸੇ ਨੂੰ ਵਧੀਆ ਨਾ ਲੱਗਦੀ ਹੋਵੇ ਸਕਿਪ ਕਰ ਦਿਓ। ਜ਼ਿਆਦਾ ਤਿੱਖਾ ਬੱਚਿਆਂ ਨੂੰ ਨਹੀਂ ਪਸੰਦ ਤਾਂ ਕਾਲੀ ਮਿਰਚ ਪਾ ਲਿਓ, ਇਹ ਤੁਹਾਡੀ ਆਪਣੀ ਮਰਜ਼ੀ। ਉਸ ਤੋਂ ਬਾਅਦ ਜੀ ਆਪਾਂ ਇਹਦੇ ਉੱਪਰ ਢੇਰ ਸਾਰਾ ਪਾਇਆ ਹਰਾ ਹਰਾ ਧਨੀਆ। ਧਨੀਆ ਆਪਾਂ ਐਟ ਏ ਟਾਈਮ ਹੀ ਧੋਤਾ ਸੀ, ਥੋੜ੍ਹਾ ਜਿਹਾ ਗਿੱਲਾ ਸੀ। ਜਦੋਂ ਹੀ ਆਪਾਂ ਆਲੂਆਂ ਦੀ ਸਟਫਿੰਗ ਤਿਆਰ ਕਰਦੇ ਹਾਂ ਤਾਂ ਇਸ ਗੱਲ ਦਾ ਧਿਆਨ ਪੂਰਾ ਰੱਖਦੇ ਹਾਂ ਕਿ ਕੋਈ ਚੀਜ਼ ਇਹਦੇ ਵਿੱਚ ਗਿੱਲੀ ਨਾ ਹੋਵੇ, ਪਰ ਇੱਥੇ ਤੁਹਾਨੂੰ ਇਹ ਧਿਆਨ ਰੱਖਣ ਦੀ ਕੋਈ ਜ਼ਰੂਰਤ ਨਹੀਂ, ਸਾਰਾ ਸਮਾਨ ਆਪਾਂ ਇਸੇ ਤਰ੍ਹਾਂ ਹੀ ਮਿਕਸ ਕਰਤਾ। ਫਿਰ ਇਹਦੇ ਵਿੱਚ ਆਪਾਂ ਪਾਵਾਂਗੇ ਜੀ ਆਟਾ, ਉਹ ਆਪਾਂ ਜ਼ਰੂਰਤ ਦੇ ਅਨੁਸਾਰ ਪਾਉਣਾ ਆਲੂਆਂ ਦੀ ਦੇ, ਆਪਣੀ ਜ਼ਰੂਰਤ ਦੇ ਅਨੁਸਾਰ ਨਹੀਂ, ਆਲੂਆਂ ਦੀ ਦੇ, ਇਹ ਗੱਲ ਦਾ ਤੁਸੀਂ ਧਿਆਨ ਰੱਖਣਾ। ਸਭ ਤੋਂ ਪਹਿਲਾਂ ਆਪਾਂ ਇੱਕ ਕੌਲੀ ਪਾਇਆ ਆਟਾ ਤੇ ਸਖਤ ਜਿਹੇ ਹੱਥਾਂ ਨਾਲ ਇਹਨੂੰ ਲਗਾਤਾਰ ਗੁੰਨਦੇ ਜਾਵਾਂਗੇ। ਆਟਾ ਤੁਸੀਂ ਇਹਦੇ ਵਿੱਚ ਹੌਲੀ ਹੌਲੀ ਪਾਉਣਾ ਤੇ ਪਾਣੀ ਦੀ ਵਰਤੋਂ ਬਿਲਕੁਲ ਨਹੀਂ ਕਰਨੀ। ਅੱਧੀ ਕੌਲੀ ਆਪਾਂ ਆਟੇ ਦੀ ਫੇਰ ਪਾ ਲਈ ਤੇ ਇਹਨੂੰ ਫੇਰ ਗੁੰਨਣਾ ਸ਼ੁਰੂ ਕਰ ਦਿੱਤਾ। ਹੌਲੀ ਹੌਲੀ ਆਲੂਆਂ ਨੇ ਕਾਫੀ ਸਾਰਾ ਆਟਾ ਜਿਹੜਾ ਆਪਣੇ ਵਿੱਚ ਹੀ ਸਮੇਟ ਲਿਆ।
ਲਗਾਤਾਰ ਇਹਨੂੰ ਗੁੰਨਣ ਤੋਂ ਬਾਅਦ ਆਪਾਂ ਨੂੰ ਲਾਸਟ ਤੇ ਫੇਰ ਥੋੜ੍ਹੇ ਜਿਹੇ ਆਟੇ ਦੀ ਜ਼ਰੂਰਤ ਪਈ, ਆਪਾਂ ਮਿਕਸ ਕਰ ਲਿਆ। ਯਾਨੀ ਕਿ ਚਾਰ ਤੋਂ ਪੰਜ ਆਲੂਆਂ ਦੇ ਵਿੱਚ ਦੋ ਕੋਲੀਆਂ ਆਟੇ ਦੀਆਂ ਪਈਆਂ, ਇਹ ਤੁਸੀਂ ਇੰਨਾ ਕੁ ਹਿਸਾਬ ਰੱਖ ਲਿਓ। ਚੰਗੀ ਤਰ੍ਹਾਂ ਇਹਨੂੰ ਮਿਕਸ ਕਰਨ ਤੋਂ ਬਾਅਦ ਬਿਲਕੁਲ ਲਾਸਟ ਤੇ ਆਪਾਂ ਨੂੰ ਜਦੋਂ ਹੀ ਪਾਣੀ ਦੀ ਜ਼ਰੂਰਤ ਪਊਗੀ ਵੀ ਹੁਣ ਇਹ ਮਿਕਸ ਨਹੀਂ ਹੋ ਰਿਹਾ, ਤਾਂ ਉੱਥੇ ਤੁਸੀਂ ਇੱਕ ਸਪੂਨ ਲਗਭਗ ਪਾਣੀ ਦਾ ਲੈ ਲੈਣਾ, ਜ਼ਿਆਦਾ ਨਹੀਂ, ਸਿਰਫ ਇੱਕ ਸਪੂਨ, ਕਿਉਂਕਿ ਮੇਰੇ ਆਟੇ ਦੇ ਵਿੱਚ ਇੱਕ ਸਪੂਨ ਹੀ ਪਾਣੀ ਦਾ ਲੱਗਿਆ ਸੀ। ਤੇ ਇਹਨੂੰ ਮਿਕਸ ਕਰਕੇ ਆਪਾਂ ਚੰਗੀ ਤਰ੍ਹਾਂ ਇਹਦਾ ਡੋਜ਼ ਹੈ ਜਿਹੜਾ ਹੈਗਾ ਤਿਆਰ ਕਰ ਲਿਆ। ਦੇਖੋ, ਬਿਲਕੁਲ ਥੋੜ੍ਹਾ ਜਿਹਾ ਪਾਣੀ ਲੱਗਿਆ ਹੈਗਾ, ਇਹਦੇ ਨਾਲ ਹੀ ਇਹ ਸਾਰਾ ਇਕੱਠਾ ਹੋ ਗਿਆ। ਫਿਰ ਆਪਾਂ ਆਟੇ ਨੂੰ ਜਦੋਂ ਹੀ ਤਿਆਰ ਕਰ ਲਿਆ ਤੇ ਲਾਸਟ ਤੇ ਤੁਸੀਂ ਇਹਦੇ ਵਿੱਚ ਇੱਕ ਚਮਚ ਭਰ ਕੇ ਪਾ ਲੈਣਾ ਦੇਸੀ ਘਿਓ ਦਾ, ਜਾਂ ਤੁਸੀਂ ਡਾਲਡਾ ਜਿਹੜਾ ਵੀ ਤੁਸੀਂ ਵਰਤਦੇ ਹੋ ਉਹ ਯੂਜ਼ ਕਰਿਓ। ਤੇ ਇਹਨੂੰ ਆਪਾਂ ਇਕੱਠਾ ਜਿਹਾ ਕਰਕੇ ਇੱਕ ਸਾਈਡ ਤੇ ਲਗਾ ਦਾਂਗੇ। ਆਟਾ ਥੋੜ੍ਹਾ ਜਿਹਾ ਸਖਤ ਹੀ ਰੱਖਿਓ, ਕਿਉਂਕਿ ਜਦੋਂ ਹੀ ਇਹਨੂੰ ਦਸ ਕੁ ਮਿੰਟ ਤੁਸੀਂ ਰੈਸਟ ਤੇ ਰੱਖੋਗੇ ਤਾਂ ਇਹਨੇ ਪਹਿਲਾਂ ਨਾਲੋਂ ਸੌਫਟ ਹੋ ਜਾਣਾ। ਬਾਕੀ ਹੁਣ ਗਰਮੀ ਦਾ ਮੌਸਮ ਹੈ, ਆਟਾ ਆਪਣੇ ਆਪ ਹੀ ਥੋੜ੍ਹੀ ਜਿਹੀ ਦੇਰ ਬਾਅਦ ਢਿੱਲਾ ਹੋ ਜਾਂਦਾ ਹੈਗਾ। ਫਿਰ ਆਪਾਂ ਦਸ ਮਿੰਟਾਂ ਬਾਅਦ ਇਹ 'ਤੇ ਥੋੜ੍ਹਾ ਜਿਹਾ ਘਿਓ ਹੋਰ ਲਗਾਇਆ ਤੇ ਇਹਦੀ ਚੰਗੀ ਤਰ੍ਹਾਂ ਮੁੱਕੀ ਦੇ ਲਈ। ਬਹੁਤ ਹੀ ਵਧੀਆ ਆਪਣਾ ਆਟਾ ਬਣ ਕੇ ਤਿਆਰ ਹੈ। ਤੇ ਹੁਣ ਇਹਨੂੰ ਆਪਾਂ ਇੱਕ ਛੋਟੇ ਜਿਹੇ ਬਰਤਨ ਵਿੱਚ ਕੱਢ ਲਾਂਗੇ, ਕਿਸੇ ਵੀ ਟੋਪੀ ਵਗੈਰਾ 'ਚ, ਕਿਉਂਕਿ ਮੇਰੇ ਕੋਲ ਸੈਲਫ ਤੇ ਇੰਨੀ ਜਗ੍ਹਾ ਨਹੀਂ ਕਿ ਪਰਾਤ ਆਪਾਂ ਰੱਖ ਸਕੀਏ। ਉਸ ਤੋਂ ਬਾਅਦ ਆਪਾਂ ਲਿਆ ਜੀ ਇੱਕ ਪੇੜਾ, ਜਿੱਡਾ ਇੱਕ ਪਰੌਂਠਾ ਤੁਸੀਂ ਤਿਆਰ ਕਰਨਾ ਉਸ ਹਿਸਾਬ ਨਾਲ ਪੇੜਾ ਲੈ ਲਿਓ, ਮਤਲਬ ਪਤਲਾ ਜਾਂ ਭਾਰਾ। ਫਿਰ ਆਪਾਂ ਪੇੜੇ ਨੂੰ ਚੰਗੀ ਤਰ੍ਹਾਂ ਭੰਨ ਜੇ ਲਿਆ ਤੇ ਫਿਰ ਇਹਨੂੰ ਹੌਲੀ ਹੌਲੀ ਆਪਾਂ ਵੇਲਣਾ ਸ਼ੁਰੂ ਕਰ ਦਿੱਤਾ। ਹੌਲੀ ਹੌਲੀ ਵੇਲਿਓ ਸੌਫਟ ਜਿਹੇ ਤਰੀਕੇ ਨਾਲ ਤੇ ਬਹੁਤ ਹੀ ਮਜ਼ੇਦਾਰ ਪਰੌਂਠਾ ਦੇਖੋ ਬਣ ਕੇ ਤਿਆਰ ਹੈ। ਇਹਦੇ ਵਿੱਚ ਘਿਓ ਲਗਾਉਣ ਦੀ ਵੀ ਆਪਾਂ ਨੂੰ ਲੋੜ ਨਹੀਂ, ਬਿਲਕੁਲ ਰੋਟੀ ਦੀ ਤਰ੍ਹਾਂ ਆਪਾਂ ਤਿਆਰ ਕਰਾਂਗੇ। ਤੇ ਬਾਕੀ ਚੱਕਲੇ ਦੇ ਨਾਲ ਵੀ ਬਿਲਕੁਲ ਨਹੀਂ ਲੱਗਣਗੇ। ਤਵੇ ਤੇ ਹਲਕਾ ਜਿਹਾ ਘਿਓ ਲਗਾ ਕੇ ਆਪਾਂ ਪਾਤਾ। ਸਭ ਤੋਂ ਪਹਿਲਾਂ ਆਪਾਂ ਘਿਓ ਵਾਲਾ ਇਹ ਪਰੌਂਠਾ ਤਿਆਰ ਕਰਾਂਗੇ। ਸਾਰਾ ਕੁਝ ਇਹਦੇ ਵਿੱਚ ਆਪਣਾ ਤਿਆਰ ਹੈ, ਕੋਈ ਸਟਫਿੰਗ ਵਗੈਰਾ ਭਰਨ ਦੀ ਲੋੜ ਨਹੀਂ, ਨਾ ਇਹਨੂੰ ਜ਼ਿਆਦਾ ਤਰੀਕੇ ਨਾਲ ਫੋਲਡ ਕਰਨ ਦੀ ਲੋੜ ਹੈ। ਗਰਮੀ ਦੇ ਵਿੱਚ ਇਹ ਪਰੌਂਠੇ ਸਭ ਤੋਂ ਜ਼ਿਆਦਾ ਵਧੀਆ ਰਹਿੰਦੇ ਆ ਤੇ ਦੂਜੇ ਪਰੌਂਠਿਆਂ ਨਾਲੋਂ ਕਾਫੀ ਹਲਕੇ ਵੀ ਹੁੰਦੇ ਆ। ਦੋਨਾਂ ਸਾਈਡਾਂ ਤੇ ਆਪਾਂ ਘਿਓ ਲਗਾਤਾ, ਉਲਟ ਪਲਟ ਕਰਕੇ ਆਪਣਾ ਝਟਪਟ ਪਰੌਂਠਾ ਤਿਆਰ ਹੋ ਜਾਊਗਾ ਤੇ ਜਿਹਨੂੰ ਵੀ ਤੁਸੀਂ ਸਰਵ ਕਰੋਗੇ ਉਹਨੂੰ ਬੜਾ ਹੀ ਪਸੰਦ ਆਊਗਾ, ਕਿਉਂਕਿ ਇੰਨਾ ਜ਼ਿਆਦਾ ਵਧੀਆ ਬਣਦਾ ਤੇ ਸਿੰਪਲ ਤਰੀਕੇ ਨਾਲ ਬਣਦਾ। ਕਿਸੇ ਮਰਜ਼ੀ ਤਰ੍ਹਾਂ ਦੇ ਆਲੂ ਹੋਣ, ਕਿਉਂਕਿ ਆਪਾਂ ਉਹਦੇ ਵਿੱਚ ਆਟਾ ਹੀ ਗੁੰਨਣਾ ਤੇ ਇਹ ਨਹੀਂ ਹੁੰਦਾ ਕਿ ਆਪਾਂ ਕੋਈ ਸਪੈਸ਼ਲ ਆਲੂ ਵਰਤਣਾ, ਕਿਉਂਕਿ ਗਰਮੀਆਂ ਦੇ ਵਿੱਚ ਆਪਾਂ ਚੀਜ਼ਾਂ ਜਿਹੜੀਆਂ ਚੂਜ਼ ਜੇ ਕਰਕੇ ਲੈਂਦੇ ਹਾਂ। ਉਸ ਤੋਂ ਬਾਅਦ ਆਪਾਂ ਬਣਾਵਾਂਗੇ ਸਿੰਪਲ ਤਰੀਕੇ ਦੀ ਦੇਖੋ ਰੋਟੀ। ਨਾ ਇਹਦੇ ਉੱਤੇ ਘਿਓ ਲਗਾਉਣ ਦੀ ਲੋੜ ਹੈ, ਨਾ ਤੁਹਾਨੂੰ ਕੋਈ ਤੇਲ ਲਗਾਉਣ ਦੀ ਲੋੜ ਹੈ। ਬਸ ਸਿੰਪਲ ਜਿਹੇ ਤਰੀਕੇ ਨਾਲ ਜਿਵੇਂ ਰੋਟੀ ਤਿਆਰ ਕਰਦੇ ਹਾਂ, ਉਸ ਹਲਕਾ ਹਲਕਾ ਜਿਹਾ ਇਹਨੂੰ ਕਿਸੇ ਕੱਪੜੇ ਨਾਲ ਦਬਾ ਲਾਂਗੇ ਤੇ ਇਹ ਵੀ ਆਪਣਾ ਆਲੂ ਦਾ ਪਰੌਂਠਾ ਤਿਆਰ ਹੈ। ਘਿਓ ਨਾ ਲਗਾਉਣ ਕਰਕੇ ਇਹਦੇ ਟੇਸਟ ਵਿੱਚ ਕੋਈ ਫਰਕ ਨਹੀਂ ਪੈਂਦਾ। ਸਾਰੇ ਹੀ ਮਜ਼ੇਦਾਰ ਜਿਹਾ ਪਰੌਂਠਾ ਬਣਾ ਕੇ ਜਿਹੜੇ ਘਿਓ ਵਾਲਾ ਖਾਂਦੇ ਆ ਜਾਂ ਨਹੀਂ ਖਾਂਦੇ, ਇਸ ਤਰੀਕੇ ਨਾਲ ਜ਼ਰੂਰ ਖਾਇਓ, ਕਿਉਂਕਿ ਬੜਾ Tasty ਪਰੌਂਠਾ ਬਣਦਾ, ਮਿੰਟਾਂ ਵਿੱਚ ਬਣ ਕੇ ਤਿਆਰ ਹੁੰਦਾ। ਜਿੰਨੇ ਮਰਜ਼ੀ ਪਰੌਂਠੇ ਬਣਾਈ ਜਾਓ, ਜ਼ਿਆਦਾ ਸਮਾਂ ਵੀ ਨਹੀਂ ਲੱਗਦਾ ਤੇ ਹਰ ਇੱਕ ਨੂੰ ਪਸੰਦ ਹੋਣਗੇ, ਬੱਚੇ ਹੋਣ ਚਾਹੇ ਵੱਡੇ। ਦੇਖੋ, ਇਹਨੂੰ ਕਿਵੇਂ ਮਰਜ਼ੀ ਤੁਸੀਂ ਫੋਲਡ ਕਰ ਸਕਦੇ ਹੋ, ਬਿਲਕੁਲ ਨਹੀਂ ਟੁੱਟੂਗਾ, ਨਾ ਹੀ ਕੋਈ ਸਟਫਿੰਗ ਬਾਹਰ ਆਉਣ ਦੀ ਦਿੱਕਤ ਹੈ।
ਤੇ ਜਿਹਨੇ ਕਦੇ ਨਹੀਂ ਬਣਾਏ, ਮੈਂ ਪਹਿਲਾਂ ਵੀ ਕਿਹਾ ਸੀ, ਉਹ ਵੀ ਟਰਾਈ ਕਰਿਓ, ਬੜੀ ਆਸਾਨੀ ਨਾਲ ਬਣਨਗੇ। ਤੇ ਬੱਚਿਆਂ ਲਈ ਤਾਂ ਬਹੁਤ ਜ਼ਿਆਦਾ ਵਧੀਆ, ਜਦੋਂ ਬੱਚੇ ਪੀਜੀ ਵਗੈਰਾ 'ਚ ਰਹਿੰਦੇ ਆ, ਖੁਦ ਖਾਣਾ ਤਿਆਰ ਕਰਦੇ ਆ, ਬੜਾ ਹੀ ਸਿੰਪਲ ਜਿਹਾ ਤਰੀਕਾ ਹੈਗਾ। ਵੀਡੀਓ ਨੂੰ ਜ਼ਿਆਦਾ ਤੋਂ ਜ਼ਿਆਦਾ ਸ਼ੇਅਰ ਕਰ ਦਿਓ। ਹੁਣ ਜਲਦੀ ਜਲਦੀ ਇਹ ਪਰੌਂਠੇ ਬਣਾਓ ਤੇ ਉਹ ਤੁਹਾਡੀ ਮਰਜ਼ੀ, ਦਹੀਂ ਨਾਲ ਖਾਓ, ਚਟਨੀ ਨਾਲ ਖਾਓ, ਮੱਖਣ ਨਾਲ ਖਾਓ, ਪਰ ਵੀਡੀਓ ਨੂੰ ਸ਼ੇਅਰ ਕਰ ਦਿਓ।